ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ।
ਰੱਬ ਹੈ ਪਿਤਾ ਜੀ।
Patarkar ਸਵਾਲ ਕਰਦੇ ਆ ਕਿ ਕੀ ਅੱਜ ਦੇ ਦੌਰ ਦੇ ਵਿੱਚ bibirajni ਵਰਗੀਆਂ ਕੁੜੀਆਂ ਹੈਗੀਆਂ?
ਰੱਬ ਰੱਬ ਰੱਬ, ਅਜੇ ਇਹਦੇ ਚੋਂ ਰੱਬ ਗਿਆ ਨਹੀਂ।
ਇੱਕ ਗੱਲ ਮੰਨ ਚੰਨਾ ਸੁਣ ਲੱਗ।
ਰੱਬ ਦੀ ਰਜ਼ਾ 'ਚ ਰਹਿਣਾ ਤਾਂ ਕੋਈ ਤੁਹਾਡੇ ਕੋਲੋਂ ਸਿੱਖੇ।
ਸਰ ਵੀ ਆਉਣਗੇ ਨਾਲ। ਤਾਂ ਇਹ ਸਾਡੀ ਅੰਡਰ ਚੌਦਾਂ ਤੇ ਅੰਡਰ ਸਤਾਰਾਂ ਦੀ ਕ੍ਰਿਕਟ ਟੀਮ ਵਿਨਰ ਹੈਗੀ ਆ। ਸਾਨੂੰ ਸੀਗਾ ਵੀ ਇੱਕ ਬਲੇਸਿੰਗਸ ਮਿਲ ਜਾਣਗੇ ਦੇਖ ਕੇ। ਪਲੀਜ਼ ਇਹ ਤੁਸੀਂ ਇੱਕ ਜ਼ਰੂਰ ਨਾ ਬੱਚਿਆਂ ਦੇ ਨਾਲ ਇੱਕ
Thank you
ਇੱਕ ਫੋਟੋ ਸੰਜੇ ਚੇਤਨ ਫੋਟੋ ਕਰਕੇ ਦੇਖੋ। ਹਾਂ ਜੀ, ਬੱਚੇ ਚਲੇ ਜਾਣਗੇ।
ਚਲਿਏ ਜੀ, ਚਲੋ।
ਯੋਗਰਾਜ ਜੀ, roopigill ਜੀ, jarnailsingh ਜੀ।
ਤੁਸੀਂ ਘਰ ਸਾਡੇ ਆਏ, ਅਸੀਂ ਬੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਬੁੱਲੇ ਨਾ ਸਮਾਏ। ਸਾਡੇ ਘਰ ਦਾ ਸ਼ਰੀਫ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਜੀ ਆਇਆਂ ਨੂੰ। ਸਾਡੇ ਜੀ ਉਹ ਸਾਡੇ ਰੂਬਰੂ ਹੁੰਦੇ ਨੇ। ਸਾਰੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਬੈਠ ਜਾਓ ਤੇ ਹੁਣ ਮੈਂ ਗੁਜ਼ਾਰਿਸ਼ ਕਰੂੰਗੀ ਸਾਡੇ ਕਾਲਜ ਦੇ ਪ੍ਰਿੰਸੀਪਲ।
ਸਤਿ ਸ਼੍ਰੀ ਅਕਾਲ। ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ। ਤੁਹਾਨੂੰ ਸਵੇਰੇ ਕਿੰਨਾ ਕੁ ਟਾਈਮ ਲੱਗਿਆ ਰੈਡੀ ਹੋਣ ਨੂੰ ਅੱਜ? ਦਸ ਪੰਦਰਾਂ ਮਿੰਟ ਬਸ? ਵਾਹ, ਬਸ ਇੰਨਾ ਹੀ ਟਾਈਮ ਲੱਗਦਾ?
ਇਹ ਸਵੇਰ ਦੀਆਂ ਲੱਗੀਆਂ ਹੋਈਆਂ।
ਤੁਹਾਡੇ ਸਰ ਤਾਂ ਕਹਿੰਦੇ ਸਵੇਰ ਦੀਆਂ ਲੱਗੀਆਂ ਹੋਈਆਂ ਤੁਸੀਂ। ਪਰ ਨਹੀਂ, ਸੱਚੀ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਸਾਨੂੰ ਸਾਡੀ ਸਾਰੀ ਟੀਮ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ ਦੇਖ ਕੇ, ਤੁਹਾਨੂੰ ਮਿਲ ਕੇ। Thank you so much ਜੀ ਤੁਸੀਂ ਆਏ। ਤੇ ਬਸ ਇਹੀ ਅਸੀਂ ਮੈਸੇਜ ਲੈ ਕੇ ਆਏ ਹਾਂ ਜੀ ਕਿ ਸਾਡੀ ਇੱਕ film ਆ ਰਹੀ ਹੈ bibirajni. bibirajni ਜੀ ਬਾਰੇ ਵੈਸੇ ਤੁਸੀਂ ਕਹਾਣੀ ਸੁਣੀ ਹੈ ਪਹਿਲਾਂ?
ਓਕੇ, ਠੀਕ ਆ। ਤੇ ਅਸੀਂ ਵੀ ਬਚ- ਮੈਂ ਵੀ ਬਚਪਨ ਤੋਂ ਸੁਣੀ ਆ, ਮੇਰੀ ਮੰਮੀ ਨੇ ਮੈਨੂੰ ਇਹ ਕਹਾਣੀ ਸੁਣਾਈ ਹੋਈ ਆ, ਤੇ ਹੁਣ ਅਸੀਂ ਵੱਡੇ ਪਰਦੇ ਤੇ ਲੈ ਕੇ ਆ ਰਹੇ ਹਾਂ ਜੀ ਕਹਾਣੀ। ਜਿਨ੍ਹਾਂ ਨੇ ਨਹੀਂ ਸੁਣੀ, ਉਹ ਸਿਨੇਮੇ ਦੇ ਰਾਹੀਂ ਦੇਖ ਸਕਦੇ ਆ ਸਾਡੀ ਕਹਾਣੀ, ਸਾਡੀ ਕਹਾਣੀ ਨਹੀਂ, bibirajni ਜੀ ਦੀ ਕਹਾਣੀ। ਤੇ ਬਸ ਇਹੀ ਉਮੀਦ ਕਰਦੇ ਆ ਜੀ ਕਿ ਤੁਸੀਂ ਆਪਣੇ ਪਰਿਵਾਰਾਂ ਨਾਲ, ਆਪਣੇ ਦੋਸਤਾਂ ਨਾਲ ਲੈ ਕੇ ਜਾਓਗੇ ਉਹਨਾਂ ਨੂੰ ਜ਼ਰੂਰ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗੀ ਜੀ। ਬਸ ਮੈਂ ਅੱਗੇ ਹੋਰ ਹੋਰ ਜਿਹੜੀਆਂ ਵਧੀਆ ਗੱਲਾਂ ਕਰਦੇ ਨੇ, ਮੈਨੂੰ ਨਹੀਂ ਆਉਂਦੀਆਂ, ਉਹ ਜਰਨੈਲ ਸਰ ਕਰਨਗੇ। ਓਕੇ,
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਹ ਰੂਪੀ ਜੀ, ਜੋ ਕਿ ਸਾਡੀ film ਦੇ ਮੇਨ ਲੀਡ ਕਰੈਕਟਰ ਨੇ, bibirajni ਦਾ ਕਿਰਦਾਰ ਨਿਭਾ ਰਹੇ ਨੇ। ਤੁਸੀਂ ਟ੍ਰੇਲਰ ਵੇਖਿਆ ਸਾਰਿਆਂ ਨੇ? ਟ੍ਰੇਲਰ ਟ੍ਰੇਲਰ ਵੇਖਿਆ ਸਾਰਿਆਂ ਤੁਸੀਂ ਜੀ? ਨਹੀਂ? ਇਹ ਤਾਂ ਫਿਰ ਇਹ ਤਾਂ ਬੜੀ ਮਾੜੀ ਗੱਲ ਹੈ ਜੇ ਟ੍ਰੇਲਰ ਹੀ ਨਹੀਂ ਵੇਖਿਆ ਅਜੇ ਤੱਕ ਤੇ।
ਤੁਸੀਂ ਟ੍ਰੇਲਰ ਨਹੀਂ ਦੇਖਿਆ?
ਹਾਂਜੀ, ਨਹੀਂ, ਇੱਕ ਵਾਰੀ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਅੱਛਾ, ਪਹਿਲਾਂ ਸ਼ਾਂਤੀ ਦੇ ਨਾਲ ਆਪਾਂ ਦੇਖੋ, ਪੰਜ ਸੱਤ ਮਿੰਟ ਹੀ ਆਪਣੇ ਕੋਲ, ਦਸ ਮਿੰਟ ਆਪਾਂ ਗੱਲਾਂ ਕਰੀਏ। ਤੁਹਾਡੀਆਂ ਗੱਲਾਂ ਤੇ ਚੱਲੀ ਜਾਣੀਆਂ ਨੇ, ਹਨਾ, ਜਿਹੜੀਆਂ ਮੁੱਕਣੀਆਂ ਨਹੀਂ ਕਦੀ, ਕਲਾਸ 'ਚ ਬਹਿ ਕੇ, ਕੰਟੀਨ 'ਚ ਬਹਿ ਕੇ। ਪਰ ਆਪਾਂ ਥੋ- ਤੁਹਾਡੇ ਰੂਬਰੂ ਹੋਣ ਆਏ ਆ, ਕੁਝ ਆਪਾਂ ਅਹ, ਗੱਲਾਂ ਕਰੀਏ ਆਪਸ ਦੇ ਵਿੱਚ, ਕੁਝ ਤੁਹਾਡੇ ਸਵਾਲ ਹੋਣਗੇ, ਕੁਝ ਸਾਡੇ ਜਵਾਬ ਹੋਣਗੇ, ਹਨਾ, ਆਪਾਂ ਗੱਲ ਕਰੀਏ, ਕਿਉਂਕਿ ਇਹ ਜਿਹੜੇ ਯੂਥ ਫੈਸਟੀਵਲ ਜਾਂ ਤੀਆਂ ਦੇ ਮੇਲੇ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ। ਜੇ ਅੱਜ ਆਪਾਂ ਵੇਖਿਆ ਜਾਵੇ ਤੇ ਰੂਪੀ ਮੈਡਮ ਹੋ ਗਏ ਜਾਂ roopigill ਹੋ ਗਏ ਜਾਂ ਭੁਪਿੰਦਰ ਭਾਜੀ ਹੋ ਗਏ, ਇਹ ਇਹਨਾਂ ਕਾਲਜਸ ਦੇ ਵਿੱਚੋਂ ਨਿਕਲੇ ਆ। ਇਹ ਮੰਨ ਕੇ ਚੱਲਿਓ, ਇੱਥੋਂ ਹੀ ਇਹੋ ਇਹੋ ਜਿਹੇ ਛੋਟੇ ਛੋਟੇ ਫੰਕਸ਼ਨਸ, ਕਮੇਟੀ, ਸਕਿੱਟਾਂ ਨਿੱਕੇ ਨਿੱਕੇ ਕਰਦੇ। ਮੈਂ ਤੇ ਮੈਡਮ ਨੂੰ ਕਦੋਂ ਦਾ ਜਾਣਦਾ, ਜਦੋਂ ਗੁਰਚੇਤ ਭਾਜੀ ਦੇ ਨਾਲ ਆਪਾਂ ਕਰਨ ਜਾਂਦੇ ਹੁੰਦੇ ਸੀ, ਭਾਜੀ ਉਹਨਾਂ ਨਾਲ। ਸੋ ਤੁਹਾਡੇ ਵਿੱਚੋਂ ਹੀ ਇੱਕ ਦਿਨ ਇਹੋ ਜਿਹਾ ਆਉਣਾ ਵਾ ਕਿ ਮੈਂ ਕੋਈ ਝੂਠ ਨਹੀਂ ਕਹਿਣ ਡਿਆ, ਮੈਨੂੰ ਵੀ ਪੱਚੀ ਛੱਬੀ ਸਾਲ, ਸਤਾਈ ਸਾਲ ਹੋ ਗਏ film ਇੰਡਸਟਰੀ ਦੇ ਵਿੱਚ। ਤੁਹਾਡੇ ਵਿੱਚੋਂ ਹੀ ਬੜੇ ਬੱਚੇ ਨਿਕਲ ਕੇ ਇਹਨਾਂ ਮੰਚਾਂ ਤੇ ਆ ਕੇ ਬਹਿ ਕੇ ਹੀਰੋ, ਹੀਰੋਇਨ ਜਾਂ ਕਰੈਕਟਰਸ ਦਾ ਰੋਲ ਨਿਭਾਇਆ ਉਹਨਾਂ ਨੇ। ਸੋ ਤੁਸੀਂ ਉਹ ਸੋਚ ਲੈ ਕੇ ਚੱਲੋ। ਸੋ ਜਿਹੜੀ film ਦੀ ਆਪਾਂ ਗੱਲ ਕਰਨ ਡਏ, bibirajni, ਇਹ ਇੱਕ ਕੁੜੀ ਦੀ ਠਹਿਰਾਅ ਦੀ ਕਹਾਣੀ ਆ, ਉਹਦੇ ਸਬਰ ਦੀ ਸਟੋਰੀ ਹੈ ਕਿ ਕਿੱਦਾਂ ਉਹਨੇ ਉਸ ਜ਼ਮਾਨੇ ਦੇ ਵਿੱਚ ਉਸ ਭਾਣੇ ਨੂੰ ਮੰਨਿਆ। ਅੱਜ ਆਪਾਂ ਸਾਨੂੰ ਕਈ ਪਤਾ ਆ ਕਿ ਕੀ ਅੱਜ ਦੇ ਦੌਰ ਦੇ ਵਿੱਚ bibirajni ਵਰਗੀਆਂ ਕੁੜੀਆਂ ਹੈਗੀਆਂ ਨੇ ਜਿਹੜੀਆਂ ਆਪਣੇ ਪਿਓ ਦੀ ਗੱਲ ਇਸ ਕਰਕੇ ਮੰਨ ਲੈਣ ਵੀ ਕੋਈ ਨਹੀਂ ਬਾਪੂ, ਜਿੱਥੇ ਵਿਆਹ ਦੇਗਾ ਅਸੀਂ ਤੇਰੇ ਕਰਕੇ, ਅਸੀਂ ਜਿੱਥੇ ਕਵੇਂਗਾ, ਜੋ ਸੋਚੇਗਾ ਤੂੰ ਸਾਡੇ ਲਈ ਚੰਗਾ ਹੀ ਸੋਚੇਗਾ। ਸੋ ਇਹ ਸਾਡੇ ਲਈ ਬੜਾ ਵੱਡਾ ਵਿਸ਼ਾ ਆ ਕਿ ਸਾਨੂੰ ਫੈਸਿਲਿਟੀਜ਼ ਮਿਲਣ ਦੇ ਨਾਲ ਅਸੀਂ ਕਿਹੜੀ ਚੀਜ਼ ਗਵਾ ਬੈਠੇ ਪਿੱਛੇ। ਕੋਈ ਪਿਓ, ਕੋਈ ਮਾਂ, ਕੋਈ ਪਰਿਵਾਰ ਮਾੜਾ ਨਹੀਂ ਚਾਹੁੰਦਾ ਹੁੰਦਾ ਆਪਣੇ ਬੱਚੇ ਵਾਸਤੇ, ਪਰ ਉਹਦਾ ਭਾਣਾ ਸੀਗਾ ਕਿ ਇੱਕ ਇੱਕ ਪਿਓ ਨੇ ਕਿਹਾ ਕਿ ਮੈਨੂੰ ਸਿਰਫ ਇੱਕ ਵਾਰ ਇੰਨੀ ਗੱਲ ਕਹਿ ਦੇ ਕਿ ਬਾਪੂ ਤੂੰ ਰੱਬ ਆ। ਉਹ ਕਹਿੰਦੀ ਨਹੀਂ, ਤੂੰ ਰੱਬ ਹੈ। ਵੀ ਜਿਹੜੀਆਂ ਆਪਣੇ ਪਿਓ ਦੀ ਗੱਲ ਇਸ ਕਰਕੇ ਮੰਨ ਲੈਣ ਵੀ ਕੋਈ ਨਹੀਂ ਬਾਪੂ, ਜਿੱਥੇ ਵਿਆਹ ਦੇਗਾ ਅਸੀਂ ਕਰਕੇ ਅਸੀਂ ਜਿੱਥੇ ਕਵੇਂਗਾ, ਜੋ ਸੋਚੇਗਾ ਤੂੰ ਸਾਡੇ ਲਈ ਚੰਗਾ ਹੀ ਸੋਚੇਗਾ। ਸੋ ਇਹ ਸਾਡੇ ਲਈ ਬੜਾ ਵੱਡਾ ਵਿਸ਼ਾ ਆ ਕਿ ਸਾਨੂੰ ਫੈਸਿਲਿਟੀਜ਼ ਮਿਲਣ ਦੇ ਨਾਲ ਅਸੀਂ ਕਿਹੜੀ ਚੀਜ਼ ਗਵਾ ਬੈਠੇ ਪਿੱਛੇ। ਕੋਈ ਪਿਓ, ਕੋਈ ਮਾਂ, ਕੋਈ ਪਰਿਵਾਰ ਮਾੜਾ ਨਹੀਂ ਚਾਹੁੰਦਾ ਹੁੰਦਾ ਆਪਣੇ ਬੱਚੇ ਵਾਸਤੇ, ਪਰ ਉਹਦਾ ਭਾਣਾ ਸੀਗਾ ਕਿ ਇੱਕ ਇੱਕ ਪਿਓ ਨੇ ਕਿਹਾ ਕਿ ਮੈਨੂੰ ਸਿਰਫ ਇੱਕ ਵਾਰ ਇੰਨੀ ਗੱਲ ਕਹਿ ਦੇ ਕਿ ਬਾਪੂ ਤੂੰ ਰੱਬ ਆ। ਉਹ ਕਹਿੰਦੀ ਨਹੀਂ, ਤੂੰ ਰੱਬ ਹੈ ਮੇਰਾ, ਪਰ ਤੇਰੇ ਉੱਪਰ ਵੀ ਇੱਕ ਰੱਬ ਆ, ਤੂੰ ਉਹਨੂੰ ਵੀ ਮੰਨ। ਉਹ ਕਹਿੰਦਾ ਮੈਂ ਨਹੀਂ ਮੰਨਣਾ। ਉਹ ਕਹਿੰਦੀ ਤੂੰ ਉਹਨੂੰ ਮੰਨ, ਮੈਂ ਤੈਨੂੰ ਮੰਨੂਗੀ। ਪਰ ਉਹ ਕਹਿੰਦਾ ਸੀ ਵੀ ਮੈਂ ਹੀ ਰੱਬ ਆ, ਮੈਨੂੰ ਮੰਨ। ਤੂੰ ਇੱਕ ਵਾਰ ਕਹਿ ਤੈਨੂੰ ਮੈਂ ਖਾਣ ਨੂੰ ਦਿੰਦਾ, ਮੈਂ ਪਾਉਣ ਨੂੰ ਦਿੰਦਾ, ਮੈਂ ਰਹਿਣ ਵਾਸਤੇ ਛੱਤ ਦਿੱਤੀ ਆ। ਉਹ ਕਹਿੰਦੀ ਨਹੀਂ, ਤੂੰ ਜ਼ਰੀਆ ਵਾ, ਤੂੰ ਜ਼ਰੀਆ ਉਸ ਚੀਜ਼ ਦਾ, ਦੇਣ ਵਾਲਾ ਤੇ ਕੋਈ ਹੋਰ ਹੀ ਆ। ਉਸ ਜਿੱਦ ਦੇ ਵਿੱਚ ਉਸ ਪਿਓ ਨੇ ਆਪਣੀ ਕੁੜੀ ਜਿਹੜੀ ਇੱਕ ਪਿੰਗਲੇ ਨਾਲ ਵਿਆਹਤੀ। ਉਹ ਬੰਦਾ ਜਿਹੜਾ ਬਚਪਨ ਤੋਂ ਤੁਰਿਆ ਹੀ ਨਹੀਂ ਸੀ, ਜਿਹਨੂੰ ਰੋਟੀ ਖਾਣ ਲਈ ਉਂਗਲਾਂ ਜੁੜੀਆਂ ਹੋਈਆਂ ਸੀ ਆਪ। ਤੁਸੀਂ ਵੇਖੋਗੇ ਇੰਨਾ ਡੀਪਲੀ ਵਰਕ ਕੀਤਾ ਗਿਆ film ਦੇ ਉੱਤੇ। ਸੋ ਇਹ ਉਸ ਕੁੜੀ ਦੇ ਸਬਰ ਦੀ ਕਹਾਣੀ ਹੈ। ਸੋ ਜਿੱਦਾਂ ਆਪਾਂ ਵਾਰ-ਵਾਰ ਕਹਿੰਦੇ ਕਿ ਮੁੱਢਲੀ ਸਿੱਖਿਆ ਜਿਹੜੀ ਸਟਾਰਟਿੰਗ ਐਜੂਕੇਸ਼ਨ ਆ, ਉਹ ਹਰ ਬੱਚੇ ਨੂੰ ਘਰ ਤੋਂ ਮਿਲਦੀ ਹੈ ਤੇ ਉਹ ਮਾਂ ਦਿੰਦੀ। ਸੋ ਅੱਗੇ ਜਾ ਕੇ ਤੁਸੀਂ ਵੀ ਮੁੱਢਲੀ ਸਿੱਖਿਆ ਆਪਣੇ ਬੱਚਿਆਂ ਨੂੰ ਦੇਣੀ ਹੈ। ਸੋ ਇਸ ਕਰਕੇ ਇਹ film ਜਿਹੜੀ ਬਚਪਨ ਤੋਂ ਤੁਸੀਂ ਸੁਣੀ ਆ ਕਹਾਣੀ ਦਾਦੇ ਦਾਦੀਆਂ ਕੋਲੋਂ ਜਾਂ ਕਹਾਣੀਆਂ 'ਚ ਪੜ੍ਹੀ ਆ, ਅੱਜ ਉਹ ਕਿਰਦਾਰ ਅਸੀਂ ਵੀ ਖੁਸ਼ਕਿਸਮਤ ਆ ਕਿ ਅਸੀਂ ਉਹਨਾਂ ਕਿਰਦਾਰਾਂ ਨੂੰ ਨਿਭਾ ਰਹੇ ਹਾਂ। ਇਸ ਕਹਾਣੀ ਦੇ ਜ਼ਰੀਏ ਅਸੀਂ ਵੀ ਅਮਰ ਹੋ ਜਾਣਾ। ਜਦੋਂ ਵੀ ਸਾਡੇ ਦੁਨੀਆ ਤੋਂ, ਮੈਂ ਆਮ ਤੌਰ ਤੇ ਇੰਟਰਵਿਊ 'ਚ ਗੱਲ ਕਰਦਾ ਹੁੰਦਾ ਕਿ ਸੌ ਸਾਲ ਦੀ ਜ਼ਿੰਦਗੀ ਹੋਣ ਵਾਸਤੇ ਸੌ ਸਾਲ ਜੀਣਾ ਜ਼ਰੂਰੀ ਨਹੀਂ ਆ। ਕੋਈ ਇੱਕ ਕੰਮ ਜ਼ਿੰਦਗੀ 'ਚ ਇਹੋ ਜਿਹਾ ਕਰ ਦਿਓ ਕਿ ਲੋਕ ਤੁਹਾਨੂੰ ਹਜ਼ਾਰਾਂ ਸਾਲ ਤੱਕ ਚੇਤੇ ਰੱਖਣ। ਸੋ ਇਹ ਕੰਮ bibirajni ਨੇ ਕੀਤਾ, ਜਿਹਨੂੰ ਆਪਾਂ ਯਾਦ ਕਰ ਰਹੇ ਹਾਂ। ਸੋ ਮੈਂ ਹੀ ਰੱਬ ਹਾਂ, ਮੈਨੂੰ ਮੰਨ, ਤੂੰ ਇੱਕ ਵਾਰ ਕਹਿ ਤੈਨੂੰ ਮੈਂ ਮੈਂ ਪਾਉਣ ਨੂੰ ਦਿੰਦਾ, ਮੈਂ ਰਹਿਣ ਵਾਸਤੇ ਛੱਤ ਦਿੱਤੀ ਆ। ਉਹ ਕਹਿੰਦੀ ਨਹੀਂ, ਤੂੰ ਜ਼ਰੀਆ ਵਾ, ਤੂੰ ਜ਼ਰੀਆ ਉਸ ਚੀਜ਼ ਦਾ, ਦੇਣ ਵਾਲਾ ਤੇ ਕੋਈ ਹੋਰ ਹੀ ਆ। ਉਸ ਜਿੱਦ ਦੇ ਵਿੱਚ ਉਸ ਪਿਓ ਨੇ ਆਪਣੀ ਕੁੜੀ ਜਿਹੜੀ ਇੱਕ ਪਿੰਗਲੇ ਨਾਲ ਵਿਆਹਤੀ। ਉਹ ਬੰਦਾ ਜਿਹੜਾ ਬਚਪਨ ਤੋਂ ਤੁਰਿਆ ਹੀ ਨਹੀਂ ਸੀ, ਜਿਹਨੂੰ ਰੋਟੀ ਖਾਣ ਲਈ ਉਂਗਲਾਂ ਜੁੜੀਆਂ ਹੋਈਆਂ ਸੀ ਆਪ। ਤੁਸੀਂ ਵੇਖੋਗੇ ਇੰਨਾ ਡੀਪਲੀ ਵਰਕ ਕੀਤਾ ਗਿਆ film ਦੇ ਉੱਤੇ। ਸੋ ਇਹ ਉਸ ਕੁੜੀ ਦੇ ਸਬਰ ਦੀ ਕਹਾਣੀ ਆ। ਸੋ ਜਿੱਦਾਂ ਆਪਾਂ ਵਾਰ-ਵਾਰ ਕਹਿੰਦੇ ਕਿ ਮੁੱਢਲੀ ਸਿੱਖਿਆ ਜਿਹੜੀ ਸਟਾਰਟਿੰਗ ਐਜੂਕੇਸ਼ਨ ਆ, ਉਹ ਹਰ ਬੱਚੇ ਨੂੰ ਘਰ ਤੋਂ ਮਿਲਦੀ ਹੈ ਤੇ ਉਹ ਮਾਂ ਦਿੰਦੀ ਹੈ। ਸੋ ਅੱਗੇ ਜਾ ਕੇ ਤੁਸੀਂ ਵੀ ਮੁੱਢਲੀ ਸਿੱਖਿਆ ਆਪਣੇ ਬੱਚਿਆਂ ਨੂੰ ਦੇਣੀ ਆ। ਸੋ ਇਸ ਕਰਕੇ ਇਹ film ਜਿਹੜੀ ਬਚਪਨ ਤੋਂ ਤੁਸੀਂ ਸੁਣੀ ਆ ਕਹਾਣੀ ਦਾਦੇ ਦਾਦੀਆਂ ਕੋਲੋਂ ਜਾਂ ਕਹਾਣੀਆਂ 'ਚ ਪੜ੍ਹੀ ਆ, ਅੱਜ ਉਹ ਕਿਰਦਾਰ ਅਸੀਂ ਵੀ ਖੁਸ਼ਕਿਸਮਤ ਆ ਕਿ ਅਸੀਂ ਉਹਨਾਂ ਕਿਰਦਾਰਾਂ ਨੂੰ ਨਿਭਾ ਰਹੇ ਹਾਂ।
ਇਸ ਕਹਾਣੀ ਦੇ ਜ਼ਰੀਏ ਅਸੀਂ ਵੀ ਅਮਰ ਹੋ ਜਾਣਾ। ਜਦੋਂ ਵੀ ਸਾਡੇ ਦੁਨੀਆ ਤੋਂ, ਮੈਂ ਆਮ ਤੌਰ ਤੇ ਇੰਟਰਵਿਊ 'ਚ ਗੱਲ ਕਰਦਾ ਹੁੰਦਾ ਕਿ ਸੌ ਸਾਲ ਦੀ ਜ਼ਿੰਦਗੀ ਹੋਣ ਵਾਸਤੇ ਸੌ ਸਾਲ ਜੀਣਾ ਜ਼ਰੂਰੀ ਨਹੀਂ ਆ। ਕੋਈ ਇੱਕ ਕੰਮ ਜ਼ਿੰਦਗੀ 'ਚ ਇਹੋ ਜਿਹਾ ਕਰ ਦਿਓ ਕਿ ਲੋਕ ਤੁਹਾਨੂੰ ਹਜ਼ਾਰਾਂ ਸਾਲ ਤੱਕ ਚੇਤੇ ਰੱਖਣ। ਸੋ ਇਹ ਕੰਮ bibirajni ਨੇ ਕੀਤਾ, ਜਿਹਨੂੰ ਆਪਾਂ ਅੱਜ ਯਾਦ ਕਰ ਰਹੇ ਹਾਂ। ਸੋ film ਵੇਖਣ ਜ਼ਰੂਰ ਜਾਇਓ ਤੀਹ ਤਰੀਕ ਨੂੰ ਤੇ ਟ੍ਰੇਲਰ ਜ਼ਰੂਰ ਵੇਖਿਓ। Thank you ਜੀ। ਜੇ ਕਿਸੇ ਦਾ ਕੋਈ ਸਵਾਲ ਹੈ ਤੇ ਪੁੱਛ ਸਕਦਾ, ਮੈਡਮ ਕਰਨਗੇ ਗੱਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਅੱਛਾ, ਤੀਹ ਅਗਸਤ ਨੂੰ ਕਿਹੜੀ film ਰਿਲੀਜ਼ ਹੋ ਰਹੀ ਹੈ? ਇੱਕ ਵਾਰ ਹੋਰ ਗੱਜ ਕੇ ਬੋਲ ਦਿਓ, ਕਿਹੜੀ film ਆ ਰਹੀ ਹੈ? ਹਾਂ, ਹੁਣ ਸਵਾਦ ਆਇਆ ਹੈ। ਬਹੁਤ ਖੂਬਸੂਰਤ film ਹੈ, ਇਤਿਹਾਸਿਕ film ਹੈ। ਤੁਸੀਂ ਸਾਰੇ ਜਣਿਆਂ ਨੇ ਇਹ film ਵਿਦ ਫੈਮਿਲੀ, ਖਾਸ ਕਰ ਬੱਚਿਆਂ ਨੂੰ ਆਪਣਿਆਂ ਨੂੰ ਨਾਲ ਲੈ ਕੇ ਜ਼ਰੂਰ ਜਾਣਾ ਹੈ। ਇਦਾਂ ਦੀਆਂ ਫਿਲਮਾਂ ਬਣਨੀਆਂ ਸਾਡੇ ਪ- ਪੰਜਾਬੀ ਸਿਨੇਮਾ ਦੇ ਲਈ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਔਰ ਇਦਾਂ ਦੀਆਂ ਫਿਲਮਾਂ ਕਦੇ-ਕਦੇ ਹੀ ਬਣਦੀਆਂ, ਸੋ ਆਪਾਂ ਇਹ ਮੌਕਾ ਗਵਾਉਣਾ ਨਹੀਂ ਕਿਸੇ ਨੇ, ਠੀਕ ਹੈ ਨਾ? ਆਪਾਂ ਸਾਰਿਆਂ ਨੇ ਆਪਣੀ ਫੈਮਿਲੀ ਨੂੰ ਨਾਲ ਲੈ ਕੇ, ਬੱਚਿਆਂ ਨੂੰ ਨਾਲ ਲਿਜਾ ਕੇ ਇਹ film ਜ਼ਰੂਰ ਦੇਖਣੀ ਹੈ। ਇੱਕ ਵਾਰੀ ਹੋਰ ਬੋਲ ਦੋ ਮੇਰੇ ਨਾਲ। Thank you so much.
ਮੈਨੂੰ ਪਤਾ ਤੁਸੀਂ ਸਾਰਿਆਂ ਨੇ ਕਿਹਾ ਤੁਹਾਡੇ ਬੱਚੇ ਹੈ ਨਹੀਂ, ਮੈਨੂੰ ਸੁਣ ਗਿਆ ਹੀ। ਕੋਈ ਨਾ ਕੋਈ ਤਾਂ ਹੋਊ ਜਵਾਕ ਘਰ 'ਚ, ਕੋਈ ਤਾਂ ਹੋਊਗਾ, ਉਹਨਾਂ ਨੂੰ ਲੈ ਜਿਓ।
Thank you ਜੀ, thank you very much. ਪਹਿਲਾਂ ਤਾਂ ਮੈਂ ਰਜਨੀ, bibirajni team ਦੇ ਮੈਂਬਰਾਂ ਨੂੰ ਇੱਥੇ ਆਉਣ ਤੇ ਸਵਾਗਤ ਕਰਦਾ ਜੀ। ਸਾਡੇ ਸ਼ਹਿਰ 'ਚ ਆਏ ਹੋ, welcome. ਤੇ ਸ- ਬੱਚਿਓ, ਸਾਰਿਆਂ ਨੇ ਆਪਣੀ ਫੈਮਿਲੀ ਦੇ ਨਾਲ, ਆਪਣੇ ਘਰਦਿਆਂ ਦੇ ਨਾਲ ਇਹ film ਦੇਖਣ ਜਾਣਾ ਹੈ ਤੇ ਜ਼ਰੂਰ ਦੇਖ ਕੇ ਆਉਣੀ ਹੈ। ਬੜੀ ਇਤਿਹਾਸਿਕ film ਹੈ, ਬਹੁਤ ਮਿਹਨਤ ਕੀਤੀ ਹੈ film ਤੇ, ਬਹੁਤ ਜ਼ਿਆਦਾ ਮਿਹਨਤ ਕਰਕੇ film ਬਣਾਈ ਗਈ ਹੈ। ਤੇ ਸਾਡੀ ਕੁਝ ਸਰਪ੍ਰਸਤ ਭਾਈ ਦੱਸਦੇ ਵੀ ਯੋਗਰਾਜ ਜੀ ਹੁਣੀ ਨੂੰ ਕੁਝ ਪ੍ਰੋਬਲਮ ਹੋ ਗਈ, ਉਹ ਆਏ ਨਹੀਂ, ਤੇ ਜਿਹੜੇ ਆਏ ਨੇ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। Thank you very much.
ਬੜੀ ਸਭਿਅਤਾ ਪੂਰਵਕ ਇਸ ਪ੍ਰੋਗਰਾਮ ਨੂੰ ਦਾ ਆਨੰਦ ਮਾਣ ਰਹੇ ਹਾਂ। ਸੋ ਮੈਂ ਤੁਹਾਨੂੰ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤੁਹਾਡੀ ਸਾਰੀ ਟੀਮ ਨੂੰ ਜੀ ਆਇਆਂ ਨੂੰ S S D college Barnala ਦੇ ਵਿੱਚ ਤੇ ਸ਼ੁਭ ਕਾਮਨਾਵਾਂ ਤੁਹਾਡੀ ਪਿਕਚਰ ਦੇ ਲਈ, ਜਿਸ ਦੀ ਪ੍ਰਮੋਸ਼ਨ ਦੇ ਲਈ ਤੁਸੀਂ ਸਾਡੇ ਕੋਲ ਆਏ ਹੋ। ਮੈਂ ਸਾਰੇ ਬੱਚਿਆਂ ਨੂੰ ਵੀ, ਸ਼ਾਇਦ ਇਹ ਵੀ ਇਹੀ ਕਹਿਣਗੇ, ਸਾਰੇ ਬੱਚਿਆਂ ਨੂੰ ਵੀ ਕਹੂੰਗਾ ਵੀ ਇਹ ਜਿਹੜੀ ਰਜਨੀ, ਅ, bibirajni ਦੀ ਪਿਕਚਰ ਹੈ, ਆਪਾਂ ਸਾਰਿਆਂ ਨੇ ਦੇਖਣੀ ਹੈ। ਜੇ ਥੀਏਟਰ 'ਚ, ਜਿੱਥੇ ਥੀਏਟਰ 'ਚ ਵੀ ਲੱਗਣੀ ਹੋਊ,
ਥੀਏਟਰ 'ਚ ਹੀ ਲੱਗਣੀ ਹੈ ਜੀ।
ਅੱਜ ਕੱਲ੍ਹ ਓ ਟੀ ਟੀ ਤੇ ਲੱਗ ਜਾਂਦੀ ਹੈ। ਅੱਜ ਅੱਜ ਕੱਲ੍ਹ ਓ ਟੀ ਟੀ ਪਤਾ ਨਹੀਂ ਕੀ ਕੁਝ ਬਹੁਤ ਚੱਲਦਾ।
ਨਹੀਂ ਨਹੀਂ ਨਹੀਂ, ਥੀਏਟਰ 'ਚ ਰਿਲੀਜ਼ ਹੋ ਰਹੀ ਹੈ।
ਫਿਰ ਆਪਾਂ ਸਾਰੇ ਇਕੱਠੇ ਹੋ ਕੇ ਥੀਏਟਰ 'ਚ ਚੱਲਾਂਗੇ, ਠੀਕ ਹੈ? ਆਪਾਂ ਸਾਰੇ ਜਰਨੈਲ ਜੀ, ਤੁਹਾਡੇ ਨਾਲ ਇਹ ਵਾਅਦਾ ਵੀ ਸਾਡਾ ਸਾਰਾ ਕਾਲਜ, ਪੰਦਰਾਂ ਸੌ ਦੀ ਕਪੈਸਿਟੀ ਹੈ ਸਾਡੀ, ਸਾਰਿਆਂ ਨੂੰ ਥੀਏਟਰ 'ਚ ਲੈ ਜਾਵਾਂਗੇ। ਤੇ ਹੋ ਸਕਦਾ ਇਹਦਾ ਥੀਏਟਰ ਨਾ ਹੋਵੇ, ਸਾਨੂੰ ਦੋ ਥੀਏਟਰਾਂ 'ਚ ਦੇਖਣੀ ਪੈ ਜੇ। ਤੇ ਸੋ ਅਸੀਂ ਆਪਾਂ ਸਾਰਿਆਂ ਨੇ ਰਜਨੀ ਬੀਬੀ ਪਿਕਚਰ ਦੇਖਣੀ ਹੈ ਵੀ ਇਹਦੀ ਪ੍ਰਮੋਸ਼ਨ ਦੇ ਲਈ ਇਹ ਅੱਜ ਸਾਰੀ ਟੀਮ ਆਈ ਹੋਈ ਆ।
ਨਹੀਂ ਸੀ ਵੀ ਇੰਨੇ ਚੰਗੇ ਕਦਮ ਬਾਰ-ਬਾਰ ਇਸ ਹਾਲ ਦੇ ਵਿੱਚ ਪੈਣਗੇ। ਮੈਡਮ ਰੁਪਿੰਦਰ ਰੂਪੀ ਜੀ, ਜਿਹੜੇ ਕਿ ਸਾਡੇ ਬਰਨਾਲੇ ਦੀ ਵਾਸੀ ਨੇ, ਮੈਂ ਹਰ ਵਾਰ ਕਹਿਣਾ, ਜਦੋਂ ਇਹਨਾਂ ਦਾ ਨਾਮ ਕਿਤੇ ਵੀ ਆਉਂਦਾ ਤਾਂ ਅਸੀਂ ਬੜਾ ਪ੍ਰਾਊਡ ਫੀਲ ਕਰਦੇ ਹਾਂ। ਮੈਡਮ, ਜੋ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਜੋ ਯੋਗਦਾਨ ਪਾਇਆ ਹੈ, ਕਾਬਿਲੇ ਤਾਰੀਫ ਹੈ। ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ, ਜੇ ਤੁਸੀਂ ਕੁਝ ਜ਼ਿੰਦਗੀ 'ਚ ਬਣਨਾ ਚਾਹੁੰਦੇ ਹੋ, ਤੁਸੀਂ ਕਲਾ ਨੂੰ ਲੈ ਕੇ ਅੱਗੇ ਵਧਣਾ ਚਾਹੁੰਦੇ ਹੋ, ਤਾਂ ਰੁਪਿੰਦਰ ਰੂਪੀ ਜੀ ਨਾਲ, ਮੈਡਮ ਨਾਲ ਜ਼ਰੂਰ ਗੱਲ ਕਰੋ। ਇਹਨਾਂ ਦੀ ਇਹਨਾਂ ਦਾ ਜ਼ਰੂਰ ਇਹਨਾਂ ਦੀ ਜੀਵਨੀ ਦੇਖੋ, ਕਿਸ ਤਰੀਕੇ ਨਾਲ ਇਹਨਾਂ ਨੇ ਗਰਾਊਂਡ ਲੈਵਲ ਤੋਂ ਆ ਕੇ ਬਾਕੀ ਚੀਜ਼ਾਂ ਨੂੰ ਛੱਡ ਕੇ ਕਿਸ ਤਰੀਕੇ ਕਲਾਕਾਰੀ ਦੇ ਜ਼ੋਰ ਦੇ ਉੱਪਰ ਅੱਗੇ ਵਧੇ ਨੇ। ਉਹ ਬਹੁਤ ਹੀ ਵੱਡੀ ਗੱਲ ਹੈਗੀ ਹੈ। ਦੂਜਾ, ਜਦੋਂ ਰਾਤੀ ਨੌਂ ਵਜੇ ਮੇਰਾ ਸਟੂਡੈਂਟ ਹੈ ਦਿਲਪ੍ਰੀਤ, ਮੈਨੂੰ ਜਦੋਂ ਫੋਨ ਆਇਆ ਵੀ ਇਦਾਂ ਕਰਕੇ ਅਹ, bibirajni ਜਿਹੜੀ ਮੂਵੀ ਹੈਗੀ ਆ ਉਹ ਆ ਰਹੀ ਆ ਔਰ ਉਹਦੀ ਸਟਾਰ ਕਾਸਟ, ਮੈਂ ਕਿਹਾ ਸਾਡੇ ਆਲਰੇਡੀ ਇੱਕ ਪ੍ਰੋਗਰਾਮ ਹੈਗਾ ਕਾਲਜ ਦੇ ਵਿੱਚ, ਜੇ ਆਣਾ ਚਾਹਣਗੇ ਬੜਾ ਚੰਗਾ ਲੱਗੂਗਾ। ਬੜੀ ਚੰਗੀ ਗੱਲ ਇਹ ਹੈਗੀ ਆ, ਅਸੀਂ ਉਦੋਂ ਤੋਂ ਮੂਵੀਆਂ ਦੇਖਦੇ ਆਏ ਆ ਜਦੋਂ ਮੂਵੀਆਂ ਸਿਰਫ ਗੰਡਾਸੇ ਤੇ ਬਣਦੀਆਂ ਸੀ, ਜਦੋਂ ਮੂਵੀ ਸਿਰਫ ਜੱਟ ਤੇ ਬਣਦੀ ਸੀ, ਪਰ ਅੱਜ ਜਿਸ ਕਨਸੈਪਟ ਤੇ ਮੂਵੀਜ਼ ਬਣ ਰਹੀ ਆ, ਮੈਨੂੰ ਲੱਗਦਾ ਵੀ ਪੰਜਾਬੀ ਇੰਡਸਟਰੀ ਦਾ ਇਹ ਗੋਲਡਨ ਇਰਾ ਹੈ। ਔਰ ਜੇ ਅੱਜ ਦੇ- ਤੁਸੀਂ ਦੇਖੋ ਟਾਲੀਵੁੱਡ ਜਿਹੜਾ ਹੈਗਾ ਕਿੱਡਾ ਰਾਈਜ਼ ਕੀਤਾ, ਕਿਉਂਕਿ ਉੱਥੋਂ ਦੇ ਲੋਕਾਂ ਨੇ ਬਾਲੀਵੁੱਡ ਛੱਡ ਕੇ ਆਪਣੀ ਇੰਡਸਟਰੀ ਨੂੰ ਜਿਹੜਾ ਹੈਗਾ ਉੱਪਰ ਚੱਕਿਆ। ਤਾਂ ਇਹ ਹੁਣ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਆ ਵੀ ਸਾਡੇ ਲਈ ਬਾਲੀਵੁੱਡ ਬਾਅਦ ਦੇ ਵਿੱਚੋਂ ਆ, ਸਾਡੇ ਲਈ ਪਾਲੀਵੁੱਡ ਪਹਿਲਾਂ ਹੈ। ਅਸੀਂ ਆਪਣੀ ਪੰਜਾਬੀ ਨੂੰ, ਪੰਜਾਬੀ ਸਭਿਅਤਾ ਨੂੰ, ਪੰਜਾਬੀ ਕਲਾਕਾਰਾਂ ਨੂੰ ਸਭ ਤੋਂ ਪਹਿਲਾਂ ਮੌਕਾ ਦਈਏ। ਮੈਂ ਪ੍ਰਿੰਸੀਪਲ ਸਾਹਿਬ ਨੂੰ ਵੀ ਰਿਕੁਐਸਟ ਕਰੂੰਗਾ ਵੀ ਸਰ, ਕਾਲਜ ਦਾ ਜ਼ਰੂਰ ਸਾਰੇ ਬੱਚਿਆਂ ਦਾ ਆਪਾਂ ਪੰਜਾਹ ਪਰਸੈਂਟ ਕਾਲਜ ਚੋਂ ਪੈਸੇ ਪਾ ਕੇ, ਪੰਜਾਹ ਪਰਸੈਂਟ ਬੱਚਿਆਂ ਤੋਂ ਲੈ ਕੇ ਮੂਵੀ ਜ਼ਰੂਰ ਦਿਖਾਣੀ bibirajni। ਐਦਾਂ ਦੀਆਂ ਇਤਿਹਾਸਿਕ ਮੂਰਲਸ ਬੜੀਆਂ ਘੱਟ ਬਣਦੀਆਂ ਨੇ ਔਰ ਐਦਾਂ ਦੀਆਂ ਪੇਸ਼ਕਾਰੀਆਂ ਬਹੁਤ ਜਿਹੜੀਆਂ ਕਿ ਕਮਰਸ਼ੀਅਲ ਨਹੀਂ ਹੁੰਦੀਆਂ, ਤਾਂ ਐਦਾਂ ਦਾ ਹੰਭਲਾ ਮਾਰਨਾ, ਐਦਾਂ ਦਾ ਇੱਕ ਤੁਸੀਂ ਲੋਕਾਂ ਨੇ ਜੋ ਹੰਭਲਾ ਮਾਰਿਆ ਉਹ ਕਾਬਿਲੇ ਤਾਰੀਫ ਆ। ਇਤਿਹਾਸ ਨੂੰ ਅੱਗੇ ਲੈ ਕੇ ਆ ਰਹੇ ਹੋ ਤੇ ਮੈਂ ਇੱਥੇ ਪਹੁੰਚੇ ਤੇ ਤੁਹਾਡੀ ਪੂਰੀ ਸਟਾਰ ਕਾਸਟ, ਜਿਹਨੂੰ ਵੀ ਤੁਸੀਂ ਕਲਾਕਾਰ ਪਹੁੰਚੇ ਹੋ, ਤੁਹਾਡੇ ਨਾਮ ਬਹੁਤ ਵੱਡੇ ਵੱਡੇ ਨੇ, ਮੇਰੇ ਕੋਲ ਸ਼ਬਦ ਓਨੇ ਹੈ ਨਹੀਂ ਵੀ ਮੈਂ ਸਾਡੀ ਐਸਐਸਡੀ ਕਾਲਜ ਦੇ ਵਿਹੜੇ 'ਚ ਤੁਹਾਡੇ ਉਨੇ ਸ਼ਬਦਾਂ ਦੇ ਨਾਲ ਤੁਹਾਡਾ ਮੈਂ welcome ਕਰ ਸਕਾਂ, ਪਰ ਅਸੀਂ ਇਹ ਜ਼ਰੂਰ ਯਕੀਨ ਦਿਲਾ- ਅਹ ਦਿਲਾਉਂਦੇ ਹਾਂ ਵੀ ਸਾਡਾ ਸਾਡੇ ਵਿਸ਼ੇਸ਼, ਸਾਡੇ ਆਸ਼ੀਰਵਾਦ, ਸਾਡੇ ਬੱਚਿਆਂ ਵੱਲੋਂ ਤੁਹਾਡੀ film ਦੇ ਲਈ ਬੈਸਟ ਵਿਸ਼ੇਸ ਤੁਹਾਡੇ ਨਾਲ ਨੇ। Thank you so much ਇਸ ਪ੍ਰਾਂਗਣ ਦੇ ਆਉਣ ਦੇ ਵਿੱਚ। Thank you so much.
bibirajni ਦੇ ਸਟਾਰ ਕਾਸਟ ਸਤਿਕਾਰਯੋਗ ਸਾਰੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਧੰਨਵਾਦ ਹੈ ਔਰ ਪਿਆਰੇ ਬੱਚੇ ਦਾ, ਬੱਚੀਆਂ ਦਾ ਔਰ ਸਕੂਲ ਦੀ ਸਾਰੀ ਮੈਨੇਜਮੈਂਟ ਦਾ ਬਹੁਤ ਬਹੁਤ thanks, ਤੇ ਜਿਨ੍ਹਾਂ ਨੇ ਸਾਨੂੰ ਵੀ ਇੱਥੇ ਸੱਦ ਕੇ ਤੁਹਾਡੇ ਦਰਸ਼ਨ ਕਰਵਾਏ ਜੀ। ਹਾਂਜੀ, ਤੇ ਬਾਕੀ ਅਸੀਂ ਵੀ ਤੁਹਾਡੇ ਨਾਲ ਹੀ ਹਾਂ ਜੀ, ਜਿੰਨਾ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ ਜ਼ਰੂਰ ਪਾਵਾਂਗੇ, ਸ਼ੇਅਰ ਕਰਾਂਗੇ। ਠੀਕ ਹੈ ਜੀ, thank you ਜੀ, ਧੰਨਵਾਦ।
ਹੋ ਜੇ ਫਿਰ ਇੱਕ ਅੱਧਾ ਜੀ। ਆਹ ਮੁੰਡੇ ਸਾਡੇ ਕਲਾਕਾਰ ਇਹ ਵੀ ਦੇਖੋ ਸਾਥ ਦੇਣਗੇ ਤੁਹਾਡਾ।
ਗੀਤ ਗੀਤ ਵੀ ਧੀਆਂ ਦੇ ਨਾਂ ਹੀ ਹੈ, ਪ੍ਰੀਤ ਮਹਿੰਦਰ ਤਿਵਾੜੀ ਸਾਹਿਬ ਦਾ ਲਿਖਿਆ ਗੀਤ ਹੈ।
ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੈਂ ਸਾਂਭ ਬੁੱਕਲ ਵਿੱਚ ਰੱਖੀਆਂ। ਹੋ ਗਿਣਵੇਂ ਦਿਨਾਂ ਦੀਆਂ ਸਾਂਝਾਂ ਬੇ ਬਾਬਲ, ਅਸਾਂ ਸਿਦਕਾਂ ਨਾਲ ਹੰਢਾਈਆਂ। ਆ ਕੂੰਜਾਂ ਵਾਂਗ ਪਰਾਉਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਚਾਦਰ ਕੱਢਦੀ ਨੀ ਕਿਣ ਤੋਤੇ ਪਾਵਾਂ, ਉਹ ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਕੀ ਨੀ ਤੋਤਿਆਂ ਦੀ ਟੁਕੜੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਹੋ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ। ਉਹ ਧੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਉਹ ਧੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ, ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ। ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ।
ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ। ਹਾਏ ਮੇਰੇ ਤੁਰ ਜਾਣ ਦੀਆਂ ਕਰ ਗੱਲਾਂ ਚਿੜੀਆਂ, ਨੀ ਮੇਰੇ ਤੁਰ ਜਾਣ ਦੀਆਂ ਕਰ ਗੱਲਾਂ ਚਿੜੀਆਂ। ਬਾਬਲ ਪਿਆ ਸੋਚੀ ਨੀ ਤੇ ਵਗਦੀਆਂ ਅੱਖੀਆਂ, ਅਮੜੀ ਵੀ ਲਕੋਵੇ ਨੀ ਹੋਕੇ ਤੇ ਹਾਵਾਂ, ਅਮੜੀ ਵੀ ਲਕੋਵੇ ਨੀ ਹੋਕੇ ਤੇ ਹਾਵਾਂ। ਤੱਕ ਹਰ ਸਿਆਲੇ ਨੀ, ਤੱਕ ਹਰ ਸਿਆਲੇ ਨੀ, ਮੈਂ ਚਾਦਰ ਲਾਹੀ, ਚਾਦਰ ਲਾਹੀ, ਚਾਦਰ ਲਾਹੀ। ਤੱਕ ਹਰ ਸਿਆਲੇ ਨੀ ਮੈਂ ਚਾਦਰ ਲਾਹੀ। ਪੌਦਿਆਂ ਦੀਆਂ ਚੋਬਾਂ ਵੀ ਅੱਜ ਭਰਨ ਗਵਾਹੀ। ਉਹ ਵਣਜਾਰਾ ਗੀਤਾਂ ਦਾ, ਉਹ ਵਣਜਾਰਾ ਗੀਤਾਂ ਦਾ, ਮੈਂ ਰਚਨਾ ਉਸ ਦੀ ਹੈ। ਪ੍ਰੀਤ ਨਗਰੀ ਅੜੀਓ ਉਸ ਦਾ ਸਿਰਨਾਮਾ ਹੈ, ਪ੍ਰੀਤ ਨਗਰੀ ਅੜੀਓ ਉਸ ਦਾ ਸਿਰਨਾਮਾ। ਮੈਂ ਚਾਦਰ ਕੱਢਦੀ ਨੀ, ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ। ਮੇਰੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਨੀ ਮੇਰੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਵੀ ਦੇਸ਼ਾਂ ਦਾ ਰਾਜਾ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ। ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ।
Thank you. Family ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਰੁਪਿੰਦਰ ਮੈਡਮ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ, ਕਿਉਂਕਿ ਮੈਂ ਤੁਹਾਡੀ ਹਰ ਮੂਵੀ ਵੇਖਣ ਜਾਂਦੀ ਆ। ਮੈਂ ਛੋਟੀ ਸਾਹਿਬ ਨੂੰ ਕਹਿੰਦੀ ਆ, ਭੈਣ ਮੈਂ ਤਾਂ ਦੇਖ ਕੇ ਉਹਨਾਂ ਦਾ ਜਿਹੜਾ ਕਰੈਕਟਰ ਆ ਵਾਹ ਕਮਾਲ ਹੁੰਦਾ ਜੀ। ਬਹੁਤ ਬਹੁਤ ਪਿਆਰ ਜੀ ਮੇਰੇ ਵੱਲੋਂ। ਤੇ ਕਿਉਂਕਿ ਸਮਾਂ ਬਹੁਤ ਘੱਟ ਹੈਗਾ, ਥੋੜਾ ਜਿਹਾ ਸਮਾਂ ਲੈਣਾ ਚਾਹੂੰਗੀ ਜੀ ਤੁਹਾਡਾ। ਸਾਰੀਆਂ ਕੁੜੀਆਂ ਪਹਿਲਾਂ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇਗੀਆਂ। ਐ ਦੱਸੋ ਵੀ ਨੱਚੋਗੀ ਉਦਾਂ ਦਾ ਉਹ ਕਰਾਂਗੇ ਕਿ ਕਿੱਦਾਂ ਸੈਡ Song ਨੱਚਣ ਵਾਲਾ? ਆ ਜਾਓ ਫਿਰ, ਮੈਂ ਕੰਟੀਨਿਊ ਕਰਦੀ, ਠੀਕ ਹੈ। ਮੇਰੀ ਇੱਕ ਗੱਲ ਮੰਨ ਚੰਨਾ ਸੁਣ ਲਾ ਕੇ ਕੰਨ, ਮੇਰੀ ਇੱਕ ਗੱਲ ਮੰਨ ਚੰਨਾ ਸੁਣ ਲਾ ਕੇ। ਬੋਲ ਤੂੰ ਜੱਟੀ ਦੇ ਬਗਾ ਦੇ ਹਾਣੀਆਂ, ਬੋਲ ਤੂੰ ਜੱਟੀ ਦੇ ਬਗਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ। ਦੇ ਚਿੱਟੇ ਜਿਹੇ ਅੰਗ ਵੇ, ਚੱਲਦੀ ਨਾ ਗਰਮੀ ਹੈ ਬੇੜਾ ਤੇਰਾ ਤੰਗ ਵੇ, ਚੱਲਦੀ ਨਾ ਗਰਮੀ ਹੈ ਬੇੜਾ ਤੇਰਾ ਤੰਗ ਵੇ। ਬੱਲੇ ਬੱਲੇ ਜੱਟੀ ਦੀ ਕਰਾ ਦੇ ਹਾਣੀਆਂ, ਬੱਲੇ ਬੱਲੇ ਜੱਟੀ ਦੀ ਕਰਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ। ਕਿਸੇ ਕੋਲੋਂ ਜੱਟਾ ਕੁੰਡੇ ਵੀ ਕੱਢਣਾ ਨਾ ਪਵੇ, ਕਿਸੇ ਕੋਲੋਂ ਜੱਟਾ ਕੁੰਡੇ ਵੀ। ਬਾਗਾਂ ਵਾਲੀ ਮੋਰਨੀ ਬਣਾ ਦੇ ਹਾਣੀਆਂ, ਬਾਗਾਂ ਵਾਲੀ ਮੋਰਨੀ ਬਣਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ ਵੀ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਤੂੰ ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਮਾਂ ਬਹੁਤ ਸੀਮਿਤ ਹੈ। ਬਾਈ ਨਹੀਂ।
ਮੈਡਮ ਪਲੀਜ਼, ਰੁਪਿੰਦਰ ਰੂਪੀ ਜੀ, ਸਾਡੇ ਬਾਊ ਜੀ ਸਿੰਗਲਾ ਜੀ, ਸਾਡੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਕੇ ਐਸ ਜਿੰਦਲ ਜੀ, ਸਾਡੇ ਬਾਊ ਜੀ ਸ਼੍ਰੀ ਸ਼ਿਵਦਰਸ਼ਨ ਕੁਮਾਰ ਸ਼ਰਮਾ ਜੀ। ਮੈਡਮ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ। ਘੇਰਾ ਥੋੜਾ ਜਿਹਾ ਵੱਡਾ ਕਰ ਲਓ ਜੀ, ਤਾਂ ਕਿ ਫੋਟੋਗ੍ਰਾਫਰ ਸਹੀ ਤਰੀਕੇ ਨਾਲ ਫੋਟੋ ਕਰ ਸਕਣ। ਮੈਡਮ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਦੀਆਂ ਸਾਡੀਆਂ ਵਿਦਿਆਰਥਣਾਂ ਦੇ ਵਿਚਕਾਰ ਆ ਕੇ ਉਹਨਾਂ ਦੇ ਰੂਬਰੂ ਹੋਏ। ਇਹ ਸਾਡੇ ਸਾਡਾ ਇੱਕ ਬਹੁਤ ਵੱਡਾ ਜਿਹੜਾ ਉਹ ਸੁਪਨਾ ਵੀ ਇਹ ਦਰਖਤ ਨੇ ਜਿਹੜੇ ਪੌਦੇ ਨੇ ਆਪਣੇ ਘਰਾਂ ਦੇ ਵਿੱਚ ਲਗਾਏ ਜਾਣ। ਇਹ ਹਰਿਆਲੀ ਤੀਜ ਦਾ ਪ੍ਰਤੀਕ ਵੀ ਨੇ ਜੀ ਸਾਡੇ ਵੱਲੋਂ, ਤੀਆਂ ਤੀਜ ਦੀਆਂ ਦੇ ਵਿੱਚ ਹੈ। ਇਹ ਸਾਡੇ ਵੱਲੋਂ ਪਿਆਰ ਦੀ ਇੱਕ ਸੁਗਾਤ ਆ ਤੁਹਾਡੇ ਸਾਹਮਣੇ।
ਸਹੀ ਆ ਜੀ।
Jarnailsingh ਜੀ, ਰੁਪਿੰਦਰ ਰੂਪੀ ਜੀ, ਮੈਡਮ ਫੇਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਲੰਮੇ ਸਮੇਂ ਤੋਂ ਸਾਡੇ ਵਿਚਕਾਰ ਬੈਠੇ, ਸਾਡੀ ਹੌਸਲਾ ਅਫਜ਼ਾਈ ਕੀਤੀ।
ਇੱਕ ਫੋਟੋ ਤਾਂ ਕਰਾ ਲਓ ਯਾਰ, ਸਾਰੇ ਖੜਾ ਕੇ ਯਾਰ, ਚਲੋ ਇੱਕ ਤਾਂ ਕਰਾ ਲਓ।
ਸਰ, ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ jarnailsingh ਜੀ, ਭੁਪਿੰਦਰ ਸਿੰਘ ਜੀ, ਸਰ ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ jarnailsingh ਜੀ, ਸਾਡੇ ਉੱਘੇ ਕਲਾਕਾਰ, ਜਿਨ੍ਹਾਂ ਦੀ ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖ ਕੇ ਆਨੰਦ ਮਾਣਿਆ।
ਇੱਕ ਫੋਟੋ ਕਰਨੀ ਹੈ ਜੀ ਸਾਰਿਆਂ ਨੂੰ।
ਸਰ ਬਹੁਤ ਬਹੁਤ ਧੰਨਵਾਦ ਜੀ। ਮੈਡਮ roopigill ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਇੱਕ ਸਾਰੇ ਆ ਜੀ, ਹੋਰ ਬਾਕੀ।
ਆਰ ਮਲਕਾਣਾ ਜੀ, ਸਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪ੍ਰੋਗਰਾਮ ਨੂੰ ਚਾਰ ਚੰਨ ਲਾਏ। ਸਰ ਇੱਕ ਮਿੰਟ ਪਲੀਜ਼, ਸਾਡਾ ਸਟਾਫ, ਸਾਡਾ female staff, Jindal sir,
ਸਾਰੇ ਇੱਕ ਇੱਕ ਕਰਵਾ ਲਓ।
sir principal sir, principal sir, ਇੱਕ ਸਾਡਾ ਫੀਮੇਲ ਸਟਾਫ ਇਹਨਾਂ ਨਾਲ ਅਦਾਕਾਰਾਵਾਂ ਨਾਲ ਫੋਟੋ ਕਰਾਉਣਾ ਚਾਹੁੰਦਾ।
ਮੈਡਮ ਨੂੰ ਚਾਹੀਦਾ ਯਾਰ। ਹਾਂਜੀ, ਪ੍ਰਿੰਸੀਪਲ ਸਾਹਿਬ ਖੜੋ ਤੁਸੀਂ ਇੱਕ ਵਾਰ। ਹਾਂਜੀ, ਰੁਕ ਜਾਓ ਮੈਮ, ਰੁਕ ਜਾਓ ਜੀ, ਤੁਸੀਂ ਰੁਕ ਜਾਓ ਜੀ। ਠੀਕ ਹੈ।
ਠੀਕ ਹੈ, ਸਾਰੇ ਅੱਗੇ ਆ ਜਾਓ ਸਟੇਜ ਤੇ।
ਯੈਸ।